ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ ਜੀ। ਅੱਜ ਵਾਲੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ, ਸਾਰੀ ਵੀਡੀਓ ਦੇਖਿਓ। ਇਹ ਐ ਨਾ ਸਮਝੋ ਕਿ ਇੱਕ ਹੜੰਬਾ ਜਿਹੀ ਹੈ ਜੀ। ਅੱਗੇ ਦੇਖੋ ਬਾਈ ਕਿੰਨਾ ਧਿਆਨ ਰੱਖਦਾ ਅੱਗ ਦਾ ਵੀ, ਪਾਣੀ ਰੱਖਦਾ ਕੋਲੇ ਵੀ ਅੱਗ ਨਾ ਲੱਗ ਜੇ। ਇਸ ਤਰ੍ਹਾਂ ਵੀ ਕਈ ਵਾਰੀ ਸਲੈਂਸਰ ਥੱਲੇ ਹੈ। ਅੱਗੇ ਬਾਈ ਨਾਲ ਵੀ ਗੱਲ ਕਰਾਵਾਂਗੇ, ਹੜੰਬੇ ਵਾਲੇ ਬਾਈ ਨਾਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੈਂ?
ਵੀਹ ਰੁਪਏ ਹਿਸਾਬ ਨਾਲ।
ਹਾਂ, ਬੰਦ ਨਹੀਂ ਕਰਦਾ ਬਾਈ, ਕਹਿੰਦਾ ਛਿਆਲੀ ਕੁ ਰੁਪਈਏ ਹੋਰ ਬਣ ਜਾਣ ਦੇ ਦੋ ਮਿੰਟਾਂ ਦੇ। ਹੈਂ, ਮਿੰਟ ਦੇ ਵੀਹ ਰੁਪਈਏ ਨੇ ਹੈ ਦਰਸ਼ਨਾ।
ਓਏ ਹਾਂ, ਓਏ ਇੱਕ ਮਿੰਟ ਰਹਿ ਗਿਆ ਪੂਰਾ।
ਹੋਰ ਕਹਤਾ ਕਹਿੰਦੇ ਤੂੰ ਹੋਰ ਇੱਕ ਤੇਲ ਹੋਰ ਮੱਚੂ।
ਮੋਟਰਸਾਈਕਲ ਤਾਂ ਨਹੀਂ ਮੱਚੂਗਾ।
ਉਹ ਐਂ ਕੀ ਹੁਣ ਨਾਲ ਰੱਖਦੇ ਤੂੰ ਮੋਟਰਸਾਈਕਲ?
ਮੋਟਰਸਾਈਕਲ ਨਾਲ ਕਿਸੇ ਪੈਸੇ ਲਏ ਹੋਏ, ਕਿਸੇ ਕਿੰਨੀ ਦੋ ਸੌ, ਕਿਸੇ ਕਿੰਨੀ ਚਾਰ ਸੌ।
ਅੱਛਾ, ਇਹਦੀ ਵੀ ਧਾਰ ਕਰ ਲੈਂਦੇ ਨੇ।
ਹੋਰ।
ਲੈ ਦੇਖ ਲੈ ਬਾਈ, ਤੀਹ ਹਜ਼ਾਰ ਚੋਂ ਬਾਈ ਕਹਿੰਦਾ ਵੀ ਇਹ ਵੀ ਨਹੀਂ ਨਗਦ ਦਿੰਦੇ, ਦੋ ਦੋ ਤਿੰਨ ਤਿੰਨ ਸੌ, ਕਹਿੰਦਾ ਹਾਲੇ ਹੋਰ ਤੇਲ ਮਚਾਉਣਾ ਪਊਗਾ ਮੋਟਰਸਾਈਕਲ ਦਾ ਪੈਸੇ ਇਕੱਠੇ ਕਰਨ ਵੇਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਦਰਸ਼ਨ?
ਬਹੁਤ ਵਧੀਆ।
ਅੱਛਾ, ਕੈ ਸਾਲ ਹੋ ਗਏ ਆਪਾਂ ਨੂੰ ਹੜੰਬਾ ਤੇ ਕੰਮ ਕਰਦਿਆਂ ਨੂੰ?
ਆਪਾਂ ਤਾਂ ਛੋਟੇ ਜਿਹੇ ਹੁੰਦੇ ਲੱਗੇ ਸੀ, ਪੰਦਰਾਂ ਅਠਾਰਾਂ ਸਾਲ ਦੇ ਸੀ।
ਅੱਛਾ, ਵੀ ਲਾ ਲਾ ਹੁਣ ਉਮਰ ਕਿੰਨੀ ਹੋ ਰਹੀ ਹੈ ਬਾਈ ਤੇਰੀ?
ਹੁਣ ਤਾਂ ਸੱਠ ਸੁੱਠ ਦੇ ਲਵੇ ਹੋ ਗਈ।
ਸੱਠ ਚੋਂ ਤੂੰ ਲਾ ਲਾ ਪੰਦਰਾਂ ਤੇ ਪੰਤਾਲੀ ਸਾਲ ਹੋ ਗਏ।
ਹੂੰ
ਪੰਤਾਲੀ ਸਾਲ ਹੋ ਗਏ ਇਹੀ ਲਾਈਨ 'ਚ ਹੈਂ।
ਹਾਂ,
ਪਹਿਲਾਂ ਲਾ ਲਾ, ਪਹਿਲਾਂ ਤਾਂ ਬਹੁਤ ਖਿੱਚ ਹੁੰਦੀ ਹੈ ਨਾ ਹੜੰਬਿਆਂ ਦੀ ਦਰਸ਼ਨ।
ਬਹੁਤ ਜ਼ਿਆਦਾ।
ਹੁਣ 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 ਦੁਬਾਰੇ ਫੇਰ ਉਨੀ ਚੜ੍ਹਾਈ ਹੋ ਰਹੀ ਹੈ ਤੇਰੇ ਹੜੰਬੇ ਦੀ, ਕਿ ਨਾ?
ਦੁਬਾਰਾ ਹੁਣ ਸਰੋਂ ਵਾਲੇ ਆ ਰਹੇ ਨੇ, ਹੁਣ ਕਣਕਾਂ ਕੁਣਕਾਂ ਦਾ ਤੈਨੂੰ ਪਤਾ ਹੀ ਹੈ।
ਹਾਂ, ਦੁਬਾਰੇ ਹੁਣ ਦੇਖ ਘੰਟਿਆਂ ਤੇ ਚੜ੍ਹਾਈ ਹੈ ਤੇਰੀ, ਕਿਉਂ ਘੰਟਿਆਂ ਤੇ ਚੱਲਦਾ ਦੇਖ। ਆਪਣੇ ਕੈ ਪਿੰਡਾਂ 'ਚ ਜਾਂਦਾ ਦਰਸ਼ਨਾਂ ਤੂੰ?
ਬੀਰੇ ਵਾਲਾ, ਨਿੱਕੋ ਵਾਲਾ, ਬਸ ਇੱਥੇ ਹੀ ਫਿਰਦੇ ਰਹਿੰਦੇ ਕਦੇ ਕਦੇ ਰਾਤ ਵੀ
ਹੈਂ ਹੈਂ ਤੇ ਰਤਨਗੜ੍ਹ ਆਪਣਾ ਪਿੰਡ, ਛੋਟੀ ਰਿਉਂਦ, ਚਾਰ ਪੰਜ ਪਿੰਡ ਹੈਗੇ ਨੇ ਤੇਰੇ ਕੋਲੇ ਆਪਣੇ ਲਵੇ ਲਵੇ, ਹੈ ਨਾ?
ਆਏ ਤਾਂ ਕਦੇ ਕਦੇ ਰਤਨਗੜ੍ਹ ਵੀ ਵਗ ਜਾਂਦੇ ਆ। ਹੂੰ ਹੂੰ
ਤੇ ਠੀਕ ਚੱਲਦਾ ਕੰਮ ਵਧੀਆ?
ਵਧੀਆ, ਠੀਕ ਚੱਲੀ ਜਾਂਦਾ।
ਅੱਛਾ, ਕਿਆ ਰੁਪਈਏ ਲੈਂਦੇ ਹੋ ਘੰਟੇ ਦੇ?
ਘੰਟੇ ਦੇ ਊਂ ਤਾਂ ਜੀ ਲੋਕਾਂ ਨੂੰ ਐਂ ਦੱਸੀਏ ਵੀ ਬਾਰਾਂ ਸੌ ਰੁਪਈਆ, ਅਗਲਾ ਕਹਿੰਦਾ ਭੈਣ ਜਦੋਂ ਬਾਰਾਂ ਸੌ
ਫਿਰ ਤਾਂ ਅਗਲਾ ਕਹੂ ਬਾਹਲੀ ਕਮਾਈ ਹੋ ਗਈ। ਗੱਲ ਕਰ, ਘੰਟਾ ਲੱਗਦਾ ਤਾਂ ਨਹੀਂ ਕਿਸੇ ਦੇ।
ਘੰਟਾ ਲੱਗਦਾ ਨਾ ਕਿਸੇ ਦੀ।
ਹੁਣ ਆਪਣੇ ਲੈ ਤੇ ਮਿੰਟ ਸਾਰੇ ਸਾਢੇ ਬਾਰਾਂ ਲੱਗੇ ਨੇ, ਹੈਂ, ਆਉਣ ਜਾਣ ਦਾ ਤੇਲ।
ਫੇਰ ਮੈਨੂੰ ਘੰਟਾ ਘੰਟਾ ਤਾਂ ਹੋ ਗਿਆ ਉਰੇ, ਮੈਂ ਊਂ ਪਕਾਈ ਵੀ ਹੋ ਜਾਂਦੀ ਜ਼ਿਆਦੇ।
ਹੂੰ ਲੱਗੇ ਸਾਢੇ ਬਾਰਾਂ ਮਿੰਟ ਨੇ, ਤੇਰਾਂ ਹੀ ਲਾ ਲਾ ਲੈ।
ਜੇ ਅਗਲੇ ਮੈਂ
ਤੇਰਾਂ ਮਿੰਟਾਂ ਦੇ ਕਿੰਨੇ ਕੁ ਪੈਸੇ ਬਣੇ? ਆਉਣ ਜਾਣ ਦਾ ਤੇਲ ਵੀ ਵਿੱਚ ਹੀ ਹੈ ਇਹਦੇ, ਉਰੇ ਚੱਲਣ ਦਾ ਵੀ।
ਉਹ ਟੁੱਕ ਉਹ ਟੁੱਕ ਟੁੱਕ ਫਿਰ ਤੁਹਾਡੇ 'ਚ ਹੀ ਆ, ਉਹ ਮੇਰੇ 'ਚ ਤਾਂ ਨਹੀਂ।
ਹਾਂ, ਇੰਨੀ ਕਮਾਈ ਜੇ ਆਪਾਂ ਆਖੀਏ ਇੰਨੀ ਕੋਈ, ਜੇ ਘੰਟਿਆਂ ਵਾਲਾ ਹਿਸਾਬ ਲਾਈਏ ਤੇਰੇ ਵਾਲੀ ਗੱਲ, ਫਿਰ ਤਾਂ ਅਗਲਾ ਕਹਿੰਦਾ ਇਹ ਤਾਂ ਆਥਣ ਨੂੰ ਬਾਹਲੇ ਪੈਸੇ ਬਣਾ ਲੈਂਦਾ, ਇਹ ਤਾਂ ਨਹੀਂ।
ਜਿਹਦੇ ਜਿਹਦਾ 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 ਇੱਕ ਇੱਕ ਥਾਂ ਤੇ ਚੱਲਦਾ ਹੋਵੇ ਨਾ, ਫਿਰ ਤਾਂ ਠੀਕ ਹੈ। ਕਿਤੇ ਵੀਹ ਮਿੰਟ ਲੱਗ ਗਏ, ਕਿਤੇ ਅੱਧਾ ਘੰਟਾ ਲੱਗ ਗਿਆ, ਠੁੱਕ ਠੁੱਕ ਫਿਰ ਤੁਹਾਡੇ 'ਚ ਹੀ ਆ, ਉਹ ਮੇਰੇ 'ਚ ਤਾਂ ਨਹੀਂ।
ਹਾਂ ਨਾ, ਸਹੀ ਗੱਲ ਹੈ।
ਹੈਂ, ਇਹ ਠੁੱਕ।
ਪਹਿਲਾਂ ਕਿੱਥੋਂ ਤਾਈਂ ਵਗ ਜਾਂਦਾ ਸੀ ਦਰਸ਼ਨਾਂ ਤੋਂ, ਜਦੋਂ ਚੜਾ ਲਾ ਲਾ ਵੀ ਖਿੱਚ ਬਾਹਲੀ ਹੁੰਦੀ ਹੜੰਬਿਆਂ ਦੀ, ਕਿੰਨੀ ਕੁ ਦੂਰ ਤਾਈਂ ਵਗ ਜਾਂਦੇ ਸੀ?
ਮੈਂ ਨੌਰਵਾ ਦਾ ਤੱਕ ਵਗਦਾ ਰਾਜਸਥਾਨ 'ਚ, ਉਹ ਸੁਭਾਵਾ ਸਾਹਿਬ ਗੁਰਦੁਆਰਾ ਕਿੱਥੇ ਹੈ।
ਅੱਛਾ, ਰਾਜਸਥਾਨ 'ਚ ਮਹੀਨਾ ਮਹੀਨਾ ਚੱਲੀ ਜਾਂਦਾ ਰਹਿੰਦਾ ਕੰਮ ਪਹਿਲਾਂ ਤਾਂ ਨਾ,
ਹੂੰ ਨਾ ਉਹ ਉੱਥੇ ਗਮਾਰ ਜ਼ਿਆਦਾ ਕੱਢਦੇ ਉੱਥੇ ਤਾਂ। ਉਦੋਂ ਐਂ ਕਹਿੰਦੇ ਵੀ ਜਿਵੇਂ ਵੱਡੀਆਂ ਮਸ਼ੀਨਾਂ ਆਉਂਦੀਆਂ ਹੁੰਦੀਆਂ ਨਾ, ਅਗਲਾ ਹੱਬੇ ਨੂੰ ਤਾਂ ਐਂ ਚਾਹੁੰਦਾ ਹੁੰਦਾ।
ਵੀ ਮਗਰ ਮਗਰ ਫਿਰਦੇ ਤੀ।
ਵੀ ਬਾਈ ਸਾਡੇ ਆਓ, ਸਾਡੇ ਆਓ, ਖਿੱਚ ਬਹੁਤ ਹੀ।
ਹਾਂ ਮਤਲਬ ਹਾਂ ਬਾਗੜੀ।
ਰਾਤ ਨੂੰ ਵੀ ਚੱਲਦਾ ਹੁੰਦਾ ਬਾਈ?
ਨਾ, ਰਾਤ ਨੂੰ ਤਾਂ ਉੱਥੇ ਤਾਂ ਖੜੇ ਚੱਲਿਆ ਸਰੋਂ ਉੱਥੇ ਤਾਂ ਉਹ ਬੰਦੇ ਬਣ ਜਾਂਦੇ ਉਹਦਾ।
ਅੱਛਾ, ਗਮਾਰੇ ਤੇ ਨਹੀਂ ਚੱਲਦਾ ਰਾਤ ਨੂੰ। ਅੱਛਾ, ਪਹਿਲਾਂ ਸੀਜ਼ਨ ਫੁੱਲ ਹੁੰਦਾ ਹੈ ਨਾ ਬਾਈ?
ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਸੀ,
ਹੂੰ, ਹੁਣ ਘੱਟ ਚੱਲਦਾ ਥੋੜ੍ਹਾ ਜਿਹਾ। ਹੁਣ ਤਾਂ ਕੱਲੀ ਸਰੋਂ ਦੀ ਹੈ ਨਾ ਬਾਈ?
ਹੁਣ ਤਾਂ ਇਕੱਲੀ ਸਰੋਂ ਦੀ ਆ, ਹੋਰ ਸਰੋਂ ਸਰੋਂ ਹੀ ਆ, ਕਣਕ ਨਹੀਂ ਕਢਾਉਂਦਾ।
ਕਣਕ ਦਾ ਕੋਈ ਕਢਾਉਂਦਾ ਨਹੀਂ ਆਪਣੇ ਏਰੀਏ 'ਚ। ਤੇ ਹੁਣ ਕੱਲਾ ਸਾਲ ਬਾਅਦ ਲੱਗਦਾ ਤੇਰਾ ਸੀਜ਼ਨ ਹੈ ਨਾ ਬਾਈ?
ਸਾਲ ਸਾਲ
ਹੂੰ, ਕਿੰਨੇ ਕੁ ਪੈਸੇ ਬਣ ਜਾਂਦੇ ਨੇ ਲਾਲਾ ਸੀਜ਼ਨ ਦੇ?
ਸੀਜ਼ਨ ਤਾਂ ਉਹ ਤਾਂ ਜਾਂ ਕਿ ਹਿਸਾਬ ਦਾ ਜੋੜੇ ਦੀ ਬਸ ਆਹੀ ਬਣ ਜਾਂਦਾ ਵਾ ਤੀਹ ਕੁ ਹਜ਼ਾਰ ਰੁਪਈਆ।
ਹਾਂ, ਤੀਹ ਚੋਂ ਫਿਰ ਦਸ ਹਜ਼ਾਰ ਦਾ ਤਾਂ ਤੇਲ ਵੀ ਮੱਚਦਾ ਹੋਊ।
ਆਹੀ ਬੜੇ ਜ਼ਿਆਦਾ ਹੋ ਜਾਂਦੇ ਆ।
ਹੂੰ, ਵੀਹ ਕੁ ਹਜ਼ਾਰ ਬਣਦਾ ਹੈ ਨਾ ਬਾਈ?
ਹੂੰ
ਇਹ ਤੂੰ ਕਬਾੜ ਚੋਂ ਲੈ ਲਿਆ ਤੀ ਹੜੰਬਾ ਦਰਸ਼ਨ, ਦੁਬਾਰੇ ਬਦਲਤਾ ਤੀ ਹੈ ਨਾ?
ਇਹ ਕੁਆੜ ਚੋਂ ਲਿਆ ਸੀ
ਹਾਂ, ਪਹਿਲਾਂ ਵਾਲਾ ਤਾਂ ਜ਼ਿਆਦਾ ਪੁਰਾਣਾ ਹੋ ਗਿਆ ਤੇ ਫਿਰ ਇਹ ਲੈ ਲਿਆ ਤੂੰ ਹੈ ਨਾ?
ਟਰੈਕਟਰ ਵੀ, ਕੁਆੜ ਚੋਂ ਲਿਆ ਸੀ ਟਰੈਕਟਰ ਦਾ ਤੇਲ ਤੂਲ ਸਾਰਾ ਕੁਝ ਬਦਲਿਆ ਬਦਲਾਇਆ, ਗੇਅਰ ਦਾ ਕੰਮ ਸਾਰਾ ਓਕੇ।
ਅੱਛਾ, ਕਿੰਨੇ ਦਾ ਲਿਆ ਤੀ ਬਾਈ ਇਹ ਆਪਾਂ?
ਉਹਦੇ 'ਚ ਮੈਂ ਦਸ ਹਜ਼ਾਰ ਰੁਪਈਆ ਪਾਇਆ ਸੀ।
ਅੱਛਾ, ਤੇਰੇ ਹਿਸਾਬ ਨਾਲ ਕਿੰਨੇ ਦਾ ਹੋਣਗੀਆਂ ਦੋਨੇ ਚੀਜ਼ਾਂ ਜੁਗਾੜ ਇਹ?
ਹੁਣ ਦੇਖੋ,
ਹੋਊ ਅੱਸੀ ਕੁ ਹਜ਼ਾਰ ਦਾ ਹੈ ਨਾ ਜੁਗਾੜ?
ਨਾ ਨਾ, ਅੱਸੀ ਲੱਖ ਤੋਂ ਜ਼ਿਆਦਾ, ਅੱਸੀ ਹਜ਼ਾਰ ਰੁਪਈਆ ਤਾਂ ਮੈਨੂੰ ਐਂ
ਲੱਖ ਦਾ? ਹਾਂ, ਫਿਰ ਟਰੈਟ ਹੀ ਹੋਊਗਾ ਪੰਜਾਹ ਸੱਠ ਸੱਠ ਹਜ਼ਾਰ ਦਾ ਤਾਂ ਨਾ।
ਸੱਠ ਸੱਤਰ ਹਜ਼ਾਰ ਦਾ ਤਾਂ ਟਰੈਕਟਰ ਹੀ ਹੈ।
ਹਾਂ, ਹੜੰਬੇ 'ਚ ਲਾ ਲਾ ਵੀ ਕਬਾੜ 'ਚ ਹੀ ਹੈ ਵਜਨ ਕਿੰਨ।
ਜੇ ਹੁਣ ਕਬਾੜ ਚੋਂ ਲਿਆ, ਆਪਾਂ ਦੇ ਵਿੱਚ ਪਾਇਆ ਹੀ ਹੈ ਦਸ ਹਜ਼ਾਰ ਰੁਪਈਆ, ਅੱਠ ਹਜ਼ਾਰ ਰੁਪਈਆ ਉਹਦੇ 'ਚ।
ਠੀਕ ਹੈ ਗੱਲ। ਅਤੇ ਜੇ ਕਿਸੇ ਨੇ ਦਰਸ਼ਨ ਕਈ ਵਾਰੀ ਕੋਈ ਰਾਜਸਥਾਨ 'ਚ ਆਪਣੀ ਕੋਈ ਵੀਡੀਓ ਦੇਖੇ ਲਾ ਲਾ, ਉੱਧਰ ਕੋਈ ਕੰਮ ਹੋਵੇ ਹੜੰਬੇ ਦਾ, ਵਗ ਜਾਏਗਾ ਬਾਈ?
ਜਾਣ ਨੂੰ ਤਾਂ ਕੀ ਹੈ, ਵਕਤ ਤਾਂ ਜਾਵਾਂਗੇ, ਪਰ ਇਹ ਆਪਣੇ ਏਰੀਏ ਛੋਟੇ ਰਹਿ ਗਏ ਨਾ।
ਅੱਛਾ, ਹੜੰਬੇ ਬੰਦਾ ਫਰਕ ਹੈ।
ਉਹ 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 ਵੱਡੇ ਹੜੰਬੇ ਆ ਜਿਹੜੇ ਸਾਲ ਸਾਲ ਬਾਅਦ ਭੈਣ ਚੋਦ ਕੁਝ ਨਾ ਕੁਝ ਬਦਲੀ ਜਾਂਦੇ।
ਹਾਂ,
ਅੱਗੇ ਤਾਂ ਇਹ ਚੱਲੇ ਚੱਲੇ ਸੀ।
ਠੀਕ ਹੈ ਗੱਲ।
ਹੂੰ
ਹੂੰ, ਬਾਕੀ ਐਂ ਹੈ ਦਰਸ਼ਕੋ, ਦੇਖੋ ਸੱਠ ਸਾਲ ਦੀ ਉਮਰ ਹੋ ਰਹੀ ਹੈ ਆਪਣੇ ਬਾਈ ਦੀ, ਸਾਡੇ ਪਿੰਡ ਦਾ ਹੀ ਹੈ ਬਾਈ, ਅਤੇ ਮਿਹਨਤ ਬਹੁਤ ਕਰਦਾ ਬਾਈ, ਨਾਲੇ ਖੁਸ਼ ਰਹਿੰਦਾ ਸਾਰਾ ਦਿਨ ਹੱਸਦੇ ਦਾ ਹੱਸਦਾ, ਅਤੇ ਬਹੁਤ ਹੀ ਵਧੀਆ ਬੰਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖ ਬਾਈ ਨੇ ਪੁਰਾਣਾ ਟਰੈਟ ਹੈ ਜਮਾਂ ਪੁਰਾਣਾ ਹੜੰਬਾ ਨਹੀਂ, ਇਹ ਚੀਜ਼ਾਂ ਕਬਾੜ 'ਚ ਖੜਾ ਰੱਖੀਆਂ ਨੇ ਬਾਈ, ਇਸੇ ਨੂੰ ਪੂਰਾ ਵਧੀਆ ਚਲਾ ਕੇ ਰੱਖਦਾ। ਸਾਡੇ ਤਿੰਨ ਚਾਰ ਪਿੰਡਾਂ 'ਚ ਇਹੀ ਕੱਢਦਾ ਬਾਈ ਸਰੋਂ ਹੈ ਨਾ ਦਰਸ਼ਨਾ, ਸਰੋਂ ਵਾਲੇ ਤਾਂ ਪੂਰਾ।
ਹੂੰ ਕਰਦੇ ਤਾਂ ਹੋਰ ਵੀ ਨੇ।
ਹਾਂ, ਤੇਰਾ ਐਂ ਆ ਵੀ ਪੁਰਾਣਾ ਕੰਮ ਹੋ ਰਿਹਾ, ਅਗਲਾ ਤੈਨੂੰ ਜ਼ਿਆਦਾ ਬੁਲਾਉਂਦਾ ਹੈ। ਹਾਂ, ਉਦੋਂ ਬਾਅਦ ਇਹ ਬਾਈ ਨੂੰ ਦੇਖ ਕੇ ਇੱਕ ਦੋ ਹੜੰਬੇ ਹੋਰ ਆਏ ਨੇ, ਇੰਨਾ ਨਹੀਂ ਚੱਲਦਾ ਉਹਨਾਂ ਦਾ ਕੰਮ, ਬਾਈ ਦਾ ਕੰਮ ਬਹੁਤ ਚੱਲਦਾ, ਨਰਮ ਬੰਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੀ।